Kurali
ਦਸ ਕਰੋੜ ਵਾਰਡਾਂ ਦੇ ਜਿਹੜੇ ਉਦਘਾਟਨ ਦੀਆਂ ਤਸਵੀਰਾਂ ਨੇ ਅੱਜ ਸ਼ਹਿਰ kurali ਦਾ ਦਿੱਤਾ ਗਿਆ ਹੈ।
ਸਮਾਰਟ ਰਾਜਨੀਤਿਕ
ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ, ਬੈਂਕ ਕਲੋਨੀ ਦੀਆਂ ਤਸਵੀਰਾਂ ਨੇ kurali ਦੀਆਂ। ਵੱਖ ਵੱਖ ਗੱਲਬਾਤ ਵੀ ਕਰਦੇ ਆ। ਕੀ ਕਹਿਣਾ ਚਾਹੁੰਦੇ?
ਮੈਡਮ, ਅੱਜ ਉਦਘਾਟਨ ਕੀਤਾ ਗਿਆ ਹੈ, ਕਿੰਨੇ ਕਰੋੜ ਕਰੋੜ ਰੁਪਏ ਦੇ ਪ੍ਰੋਜੈਕਟ ਹੈ ਤੇ ਕਿਸ ਕਿਸ ਚੀਜ਼ ਦਾ ਉਦਘਾਟਨ ਹੈ ਜੀ? ਕਿਹੜੇ ਕਿਹੜੇ ਵਾਰਡ 'ਚ ਕੰਮ ਹੋਣਾ?
ਹਾਂ, ਸੋ ਜਿਸ ਤਰੀਕੇ ਪਹਿਲਾਂ ਤਕਰੀਬਨ ਛੇ ਕਰੋੜ ਦੇ ਕੰਮਾਂ ਦਾ ਉਦਘਾਟਨ ਅਸੀਂ ਕੀਤਾ ਸੀ, ਅੱਜ ਜਿਹੜਾ ਇਹ kurali ਸ਼ਹਿਰ ਦੇ ਲਗਾਤਾਰ ਅ, ਕੰਮਾਂ ਦਾ ਜਿਹੜਾ ਅਸੀਂ ਕੰਟੀਨਿਊਸ ਉਦਘਾਟਨ ਕਰ ਰਹੇ ਹਾਂ ਵਿਕਾਸ ਦੇ ਲਈ, ਅ, ਸਾਢੇ ਤਿੰਨ ਕਰੋੜ ਦੇ ਕੰਮਾਂ ਦਾ ਇੱਕ ਜਗ੍ਹਾ ਤੇ ਤਿੰਨ ਕਰੋੜ ਦਾ ਇੱਕ ਜਗ੍ਹਾ, ਇਹ ਟੋਟਲ ਸਾਢੇ ਛੇ ਕਰੋੜ ਦੇ ਕੰਮਾਂ ਦਾ ਅੱਜ ਉਦਘਾਟਨ ਹੋਇਆ ਹੈ, ਜਿਹਦੇ 'ਚ ਕਿ ਸਟ੍ਰੋਮ ਪਾਈਪਸ ਹੋ ਗਈਆਂ, ਸੜਕਾਂ ਦਾ ਕੰਮ ਹੈ, ਇੰਟਰਲੋਕ ਟਾਈਲਸ ਦਾ ਤੇ ਨਿਕਾਸੀ ਦੀਆਂ ਪਾਈਪਾਂ, ਇਹ ਸਾਰਾ ਜਿਹੜਾ ਹੈਗੇ ਨੇ ਵੱਖੋ ਵੱਖ ਵਾਰਡਾਂ ਦੇ ਸਾਰੇ ਵਾਰਡ ਹੀ ਇਹਦੇ ਵਿੱਚ ਕਵਰ ਹੁੰਦੇ ਨੇ।
ਉਹ ਪਿੱਛੋਂ ਕਾਹਨੂੰ ਧੱਕਾ ਮਾਰ ਰਹੇ? ਇੱਕ ਮਿੰਟ। ਓਹੋ, ਬਾਈ ਅੱਗੇ ਨਾ ਕਰ ਯਾਰ ਇੱਧਰ ਧੱਕੇ ਪੈਂਦੇ। ਇੱਕ ਮਿੰਟ ਥੋੜਾ ਪਿੱਛੇ
ਤੇ ਮੈਨੂੰ ਉਮੀਦ ਹੈ ਕਿ ਇਹਨਾਂ ਕੰਮਾਂ ਨੂੰ ਪ੍ਰਸ਼ਾਸਨ, ਅ, ਜਿਹੜੇ ਅ, ਨ- kurali ਨਗਰ ਕੌਂਸਲ ਦੇ ਜਿੰਨੇ ਵੀ ਅਧਿਕਾਰੀ ਨੇ ਜਲਦੀ ਕਰਨਗੇ, ਕਰਪਸ਼ਨ ਤੋਂ ਦੂਰ ਹੋ ਕੇ ਕਰਨਗੇ ਤੇ ਇਹ ਪੂਰੇ ਦਾ ਪੂਰਾ ਪੈਸਾ ਜਿਹੜਾ ਹੈਗਾ ਉਹ ਲੋਕਾਂ ਦਾ ਪੈਸਾ ਹੈ, ਉਹ ਲੋਕਾਂ ਦੇ ਕੰਮਾਂ ਤੇ ਲਗਾਇਆ ਜਾਊ।
ਪੰਜਾਬ ਸਰਕਾਰ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਦਸ ਲੱਖ ਦਾ ਹਰ ਇੱਕ ਬੰਦੇ ਦਾ ਬੀਮਾ ਜਿਹੜਾ ਉਹ ਕੀਤਾ ਜਾਣਾ ਹੈ, ਅ, ਉਸ ਪ੍ਰਤੀ ਆਪ ਕਿਵੇਂ ਵੇਖਦੇ ਹੋ ਇਸ ਉਪਰਾਲੇ?
ਬਹੁਤ ਵਧੀਆ ਗੱਲ ਹੈ ਜੀ, ਬਹੁਤ ਸ- ਪੰਜਾਬ ਸਰਕਾਰ ਨੇ ਅ, ਬੇਹੱਦ ਅੱਛੇ ਉਪਰਾਲੇ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ। ਕੱਲ੍ਹ ਹੀ ਅਸੀਂ ਜਿਹੜੇ ਚੈੱਕ ਨੇ ਐਸਸੀ ਭਾਈਚਾਰੇ ਦੇ ਜਿਹੜੇ ਬਹੁਤ ਛੋਟੇ ਵਪਾਰੀ ਨੇ, ਅੱਠ ਅੱਠ ਕਰੋੜ ਰੁਪਏ ਪੂਰੇ ਪੰਜਾਬ 'ਚ ਉਹਨਾਂ ਦਾ ਮਾਫ ਹੋਇਆ ਹੈ ਤੇ ਪਝੱਤਰ ਲੱਖ ਦੇ ਅਸੀਂ ਜਿਹੜੇ ਚੈੱਕ ਨੇ ਉਹ ਸਾਡੇ ਹਲਕੇ 'ਚ ਵੰਡੇ ਆ। ਸੋ ਬਹੁਤ ਸਾਰੇ ਸਕੀਮਾਂ ਨੇ ਜਿਹੜੀਆਂ ਨਸ਼ੇ ਦੀ ਮੁਹਿੰਮ ਤੋਂ ਲੈ ਕੇ ਅ, ਹਰ ਵਰਗ ਦਾ ਜਿਹੜਾ ਖਿਆਲ ਆ ਪੰਜਾਬ ਸਰਕਾਰ ਉਹ ਰੱਖ ਰਹੀ ਹੈ।
ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਔਰ ਹਰਿਆਣਾ ਸਰਕਾਰ ਅੱਜ ਇੱਕ ਮੀਟਿੰਗ ਵੀ ਹੋਣ ਜਾ ਰਹੀ ਹੈ, ਅ, ਉਸ ਨੂੰ ਕਿਵੇਂ ਵੇਖਦੇ?
ਦੇਖੋ ਜੀ ਕੀ ਸਿੱਟਾ ਨਿਕਲਦਾ।
ਤਾਂ ਜਦੋਂ ਵੀ ਮੈਡਮ ਬਰਸਾਤ ਆਉਂਦੀ, ਸ਼ਹਿਰ kurali ਜਿਹੜਾ ਡੁੱਬ ਜਾਂਦਾ ਹੈ, ਸੀਵਰੇਜ ਦੀ ਕਾਫੀ ਸਮੱਸਿਆ ਹੈ।
ਹਾਂਜੀ, ਸੀਵਰੇਜ ਇੱਥੋਂ ਦਾ ਸਾਰਾ ਕੁਛ ਇੱਥੇ ਪਾਈਪਾਂ ਪਹਿਲਾਂ ਗਲਤ ਪਈਆਂ ਹੋਈਆਂ ਨੇ ਸ਼ਹਿਰ ਦੀਆਂ ਤੇ ਉਹਨਾਂ ਨੂੰ ਠੀਕ ਕਰਨ ਦੀ ਜ਼ਰੂਰਤ ਹੈ। ਅਧਿਕਾਰੀਆਂ ਨੂੰ ਅ, ਜਿਹੜਾ ਇਹਦੀ ਪਲਾਨ ਬਣਾਉਣ ਦੀ ਜ਼ਰੂਰਤ ਹੈ, ਫਾਰਮੈਲਿਟੀਜ਼ ਕਰਨ ਦੀ ਬਜਾਏ ਅ, ਸਾਰਿਆਂ ਨੂੰ ਰਲ ਮਿਲ ਕੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਤੇ ਆਲਰੇਡੀ ਹੁਣ ਅਸੀਂ ਜਿਹੜਾ ਕੰਮ ਹੈ ਇੱਥੇ kurali ਦਾ ਤੇਜ਼ ਕਰ ਰਹੇ ਹਾਂ। ਕੰਮਾਂ ਨੂੰ ਮੇਕ ਸ਼ੋਰ ਸਾਰੇ ਅਧਿਕਾਰੀ ਇਸ ਚੀਜ਼ ਨੂੰ ਮੇਕ ਸ਼ੋਰ ਕਰਨ ਕਿ ਕੰਮ ਜਲਦੀ ਹੋ ਜਾਏ, ਕਿਉਂਕਿ ਅਸੀਂ ਕੰਟੀਨਿਊਸ ਇਹਨਾਂ ਚੀਜ਼ਾਂ ਉੱਪਰ ਵਾਚ ਰੱਖਾਂਗੇ ਤੇ ਕੰਮਾਂ ਨੂੰ ਸਹੀ ਤਰੀਕੇ ਨਾਲ ਕੀਤਾ ਜਾਵੇ, ਖਾਨਾ ਪੂਰਤੀ ਨਾ ਕੀਤੀ ਜਾਵੇ।
ਬੀਬੀ ਜੀ, ਇੱਥੇ ਜੀ ਬ- ਬਹੁਤ ਨਰਕ ਬਣਿਆ ਹੋਇਆ ਸਾਡੇ ਮਹੱਲੇ ਦਾ, ਬੈਂਕ
ਹਾਂਜੀ,
ਮੈਡਮ ਮੈਡਮ ਜਿਹੜਾ ਜਿਹੜਾ ਪਾਣੀ ਪਿੱਛੋਂ ਆਉਂਦਾ ਨਾ, ਆਹ ਸੜਕ ਕ੍ਰਾਸ ਕਰਦੀ ਹੈ, ਉਹ ਨਾ ਪੁਲੀ ਜਿਹੜੀ ਹੈ ਬਿਲਕੁਲ ਬੰਦ ਹੋਈ ਵੀ ਹੈ।
ਕਲੋਨੀ ਦਾ। ਇਹ ਜਿਹੜਾ ਪਾਣੀ ਇੱਥੇ ਆਉਂਦਾ ਜੀ, ਗੰਦਾ ਪਾਣੀ, ਬਹੁਤ ਬੁਰਾ ਹਾਲ ਹੈ ਜੀ।
ਉਹਦੇ ਕਰਕੇ ਪਾਣੀ ਇੱਧਰ ਆ ਕੇ ਤਿੰਨ ਚਾਰ ਵਾਰਡ ਜਿਹੜੇ ਹੈਗੇ ਡੁੱਬੇ
ਇਹ ਸਮਝ ਲਓ
ਇੱਥੇ ਪਾਈਪ ਪਾਈਪਾਂ ਪਾਉਣ ਦੀ ਲੋੜ ਹੈ।
ਹੋਏ ਹੈ। ਪਾਈਪਾਂ ਦੇ ਨਹੀਂ, ਉਹ ਪੁਲੀ ਪਹਿਲਾਂ ਸਾਫ਼ ਹੋਣੀ ਚਾਹੀਦੀ ਹੈ ਜੀ।
ਆ ਜਿਸ ਤਰ੍ਹਾਂ ਵੀ ਇਹਨਾਂ ਦਾ ਪਾਣੀ ਦਾ ਮਸਲਾ ਹੱਲ ਹੋ ਜਵੇ ਜੀ, ਬਹੁਤ ਬੁਰਾ ਹਾਲ ਹੋਇਆ ਹੈ।
ਆਹ ਜਿਹੜੀ ਜਿਹੜੀ ਮੋਰਿੰਡਾ ਰੋਡ ਹੈ, ਇਹਨੂੰ ਕ੍ਰਾਸ ਕਰਦੀ ਪੁਲੀ ਬੰਦ ਹੈ ਜੀ। ਅੱਗੇ ਜਾ ਕੇ ਨਾਲਾ ਨਿਕਲਦਾ, ਨਾਲਾ ਅੱਗੇ ਜਾ ਕੇ ਦੱਬਿਆ ਹੋਇਆ ਜੀ।
ਆ ਜਿਹੜੀ ਆ ਜਿਹੜੀ ਅੱਗੇ ਨਾਲਾ ਜਾਂਦਾ ਜੀ, ਇੱਥੇ ਬਹੁਤ ਬੁਰਾ ਹਾਲ।
ਅਹ ਤਿੰਨ ਕਿੱਲਿਆਂ ਦਾ ਤੇ ਦਸ ਫੁੱਟ ਚੌੜਾ ਨਾਲਾ ਦੱਬੇ ਵੇ, ਜੀਰੀ ਲੱਗੀ ਹੋਈ ਹੈ ਉਹਦੇ 'ਚ, ਉਹ ਛਡਾਓ ਜੀ।
ਅਹ ਜਿਹੜੀ ਤੁਸੀਂ ਕੀ ਕਹਿ ਕੀ ਕੰਮ ਦੱਸੋ ਮੈਨੂੰ ਕਿਹੜਾ ਕਰ।
ਉਹਦੇ ਕੰਮ ਹੈ ਜੀ, ਆ ਪਾਣੀ ਦੀ ਜਿਹੜੀ ਪ੍ਰੋਬਲਮ ਹੈ, ਪਹਿਲਾਂ ਨਹੀਂ ਸੀ ਆਉਂਦੀ।
ਪੁਲੀ ਸਾਫ਼ ਕਰਨੀ ਹੈ।
ਆ ਪੁਲੀ ਸਾਫ਼ ਕਰ ਲਓ, ਚਾਹੇ ਢਾਹ ਕੇ ਬਣਾ ਲਓ ਜੀ।
ਪੁਲਿਸ ਜੀ ਅੱਗੇ ਨਾਲਾ ਸਾਰਾ ਟੁੱਟਿਆ ਹੋਇਆ ਜੀ, ਰਿਪੇਅਰ ਹੋ ਜੀ।
ਹਾਂਜੀ ਹਾਂਜੀ
ਹਾਂਜੀ ਬਣ ਇੱਕ ਤਾਂ ਸਾਡੇ ਸੀਵਰੇਜ ਦੀ ਪ੍ਰੋਬਲਮ ਸੀ ਕਿ ਸੀਵਰ ਆਏ ਸੀ ਜਦੋਂ ਆਪਾਂ ਨੂੰ ਸੀਵਰੇਜ ਦਾ ਆਪਾਂ ਐਸਟੀਮੇਟ ਚਾਲੀ ਲੱਖ ਰੁਪਏ ਤਿਆਰ ਹੋ ਗਏ ਜੀ, ਉਹ ਆਪਾਂ ਆਉਣ ਵਾਲੀ ਹਾਊਸਿੰਗ ਮੀਟਿੰਗ ਤੱਕ
ਹਾਂਜੀ ਮੈਨੂੰ ਦੱਸੋ ਵੀ ਉਹਦੇ ਨਾਲ ਇਹਨਾਂ ਦੀ ਮੁਸ਼ਕਲ ਦੂਰ ਹੁੰਦੀ ਹੈ?
ਹੋ ਜੂ। ਇੱਕ ਤਾਂ ਮੈਡਮ ਸੀਵਰੇਜ ਨਾਲ ਦੂਰ ਹੋ ਜੂਗੀ, ਇੱਕ ਪੁਲੀ ਬਾਦਲ ਸਿੰਘ ਨੇ ਕੱਲ ਐਮਸੀ ਸਾਹਿਬ ਨੇ ਧਿਆਨ ਚ ਆਈ ਹੈ ਪੁਲੀ
ਮੈਡਮ, ਉਹ ਉਹ ਜਦ ਤੱਕ ਪੁਲੀ ਨਹੀਂ ਸਾਫ਼ ਹੁੰਦੀ,
ਪੁਲੀ ਪੁਲੀ
ਚ ਪ੍ਰੋਬਲਮ ਆ।
ਪੁਲੀ ਪੂਰੀ ਸਾਰੀ ਸੜਕ ਨੂੰ ਕ੍ਰੋਸ ਕਰਦੀ ਹੈ ਜੀ।
ਕਦੋਂ ਸਾਫ਼? ਇੱਕ
ਅਸੀਂ ਮੈਡਮ ਪੀਡਬਲਯੂ ਤੋਂ ਮਨਜ਼ੂਰੀ ਲੈ ਕੇ ਕਰਨੀ ਪੈਣੀ ਉਸ ਡਿਪਾਰਟਮੈਂਟ ਦੀ ਹੈ।
ਲੈ ਲਓ ਮਨਜ਼ੂਰੀ। ਉਹ ਮਨਜ਼ੂਰੀ ਨੂੰ ਕਿਹੜਾ ਉਹ ਕਿਹੜਾ ਕੀ ਕਹਿੰਦੇ ਨੇ ਵੀ ਅਸੀਂ ਸਾਫ਼ ਨਹੀਂ ਕਰਨ ਦਿੰਦੇ, ਵੀ ਤੁਸੀਂ ਸਫਾਈ 'ਚ ਰਹਿਣ ਲੱਗ ਜਾਓਗੇ।
ਹਾਂ, ਨਹੀਂ, ਮਨਜ਼ੂਰੀ ਲੈ ਕੇ ਪੇਮੈਂਟ ਜਮ੍ਹਾਂ ਕਰਾਉਣੀ ਪੈਣੀ, ਕਰਵਾ ਦਿੰਦੇ ਅਸੀਂ। ਨਹੀਂ, ਮਨਜ਼ੂਰੀ ਲੈ ਕੇ ਮੈਡਮ ਉਹਦਾ ਪੀਡਬਲਯੂ ਕਰਵਾ ਦਿੰਦੇ, ਕਾਫੀ ਸਾਲ ਤੋਂ
ਉਹ ਦੁਬਾਰੇ ਬਣ ਜਾਵੇ ਤਾਂ ਜ਼ਿਆਦਾ
ਲੈ ਲਓ
ਬੰਦ ਆ।
ਵਧੀਆ ਜੀ।
ਮਨਜ਼ੂਰੀ, ਕੀ ਗੱਲ ਹੈ?
ਠੀਕ,
ਮਨਜ਼ੂਰੀ ਤਾਂ ਇੱਕ ਫਾਰਮੈਲਿਟੀ ਹੈ, ਉਹਨੂੰ ਲੈ ਕੇ ਪੁਲੀ ਦਾ ਸਾਫ਼ ਕੰਮ ਸਫਾਈ ਦਾ
ਹਾਂਜੀ।
ਚਾਰ ਚਾਰ ਵਾਰਡ ਬਚਦੇ ਆ ਜੀ, ਚਾਰ ਵਾਰਡਾਂ 'ਚ ਪਾਣੀ ਨਹੀਂ ਵੜਦਾ।
ਆਪਾਂ ਕਰਾਉਂਦੇ ਹਾਂ ਅੰਕਲ ਜੀ, ਆਪਾਂ ਸਾਫ਼ ਸਫਾਈ ਕਰਾਉਂਦੇ ਹਾਂ। ਸਫਾਈ
ਦੇਖੋ, ਇੱਕ ਇੱਕ ਮਿੰਟ ਜੀ, ਨਾਲਿਆਂ ਦੇ ਉੱਪਰ ਨਾ ਪੁਲੀਆਂ ਬਣੀਆਂ ਹੋਈਆਂ, ਸਲੈਬਾਂ ਲੱਗੀਆਂ ਜੀ, ਸਲੈਬਾਂ ਥੱਲੇ ਸਾਰਾ ਨਾਲਾ ਭਰਿਆ ਪਿਆ।
ਪੀਓ ਸਾਹਿਬ ਨੂੰ
ਆ ਮੈਡਮ ਜੀ ਨੇ ਦਿਖਾਓ ਜਰਾ ਇੱਕ ਮੌਕਾ ਦਿਖਾਓ।
ਸਫਾਈ ਦਾ
ਮੈਡਮ ਜੀ ਆਇਓ ਜਰਾ ਇੱਧਰ ਨੂੰ।
ਸੀਮੈਂਟ ਸਿਸਟਮ ਰੋਡ ਤੇ ਸਾਰਾ ਕਰ ਰਹੇ,
ਇੱਕ ਮਿੰਟ ਭਾਜੀ। ਸਾਰਾ ਗੰਦ ਪਿਆ ਮੈਡਮ, ਜਿੱਥੇ ਤੁਸੀਂ ਖੜੇ ਆ ਬਿਲਕੁਲ ਸਾਹਮਣੇ ਇੱਕ ਕਬਰਿਸਤਾਨ ਹੈ ਜਿੱਥੇ ਕੂੜੇ ਦਾ ਡੰਪ ਬਣਿਆ ਹੋਇਆ ਹੈ ਤੇ ਲੋਕ ਮੰਗ ਕਰ ਰਹੇ ਨੇ ਵੀ ਇੱਥੇ ਇਹਨੂੰ ਚੱਕਿਆ ਜਾਵੇ, ਕੋਈ ਪਾਰਕ ਬਣਾਇਆ
ਇਹ ਟੁੱਟਿਆ ਹੋਇਆ ਜੀ ਸਾਰਾ ਜੀ। ਇਹਦੀ ਵੀ ਰਿਪੇਅਰ ਹੋਣੀ ਚਾਹੀਦੀ ਹੈ।
ਆ ਸਾਹਮਣੇ ਹੈ ਜੀ।
ਜਾਵੇ। ਬਿਲਕੁਲ ਸਾਹਮਣੇ ਕਬਰਿਸਤਾਨ ਹੈ ਜੀ।
ਮੈਡਮ, ਸਰਕਾਰ ਨੇ ਆਪਣਾ ਡੋਰ ਟੂ ਡੋਰ ਕਲੈਕਸ਼ਨ ਦਾ ਮਤਾ ਪਾਸ ਕਰਤਾ ਪੰਜਾਬ ਸਰਕਾਰ ਨੇ। ਹੁਣ ਜਿਹੜੀ ਵਿੱਚ ਬਾਹਰੋਂ ਕੰਪਨੀਆਂ ਆਉਂਗੀਆਂ, ਡੋਰ ਟੂ ਡੋਰ ਕੂੜਾ ਹਰੇਕ ਸ਼ਹਿਰ ਦਾ ਆਪਣੇ ਲੈਵਲ ਤੇ ਪੱਧਰ ਤੇ
ਇੱਕ ਨਹੀਂ ਨਹੀਂ, ਇੱਕ ਮੈਡਮ,
ਤੁਸੀਂ
ਕਰੂਗੀ। ਅਸੀਂ ਮਤਾ ਬਣਾ ਪਾਤਾ ਪਾਉਣ ਲੱਗੇ, ਹਾਂਜੀ, ਪਾਉਣ ਲੱਗੇ ਦੋ ਕਰੋੜ।
ਪਾਤਾ ਇਹ ਡੰਪ ਥੋੜਾ ਅਫੀਸ਼ੀਅਲ ਤਾਂ ਨਹੀਂ,
ਦੇਖ ਇੱਕ
ਨਹੀਂ, ਆਫੀਸ਼ੀਅਲ
ਇਹਨੂੰ ਸਾਫ਼ ਕਰ।
ਇੱਕ ਮੈਡਮ ਤਾਂ ਕੋਈ ਦਿਖਾ
ਨਹੀਂ।
ਜਗ੍ਹਾ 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 ਕਿਉਂ ਬਣਾਏ ਹੋਏ ਨੇ ਤਾਂ
ਨਹੀਂ,
ਮੈਂ ਹੋਰ ਆਪਣੇ ਜਗ੍ਹਾ ਨਹੀਂ ਸੀ।
ਉਹਨਾਂ ਦੀ ਨੌਲੇਜ ਤਾਂ ਲੈਣ ਦੀ ਹੈ।
ਇਹਦੀ ਮਾਰਕੀਟ ਪਲਾਨ ਬਣਾ ਕੇ, ਇਹ ਨਹੀਂ ਹੁੰਦਾ ਵੀ ਜਗ੍ਹਾ ਹੈ ਨਹੀਂ ਤੇ ਕਿਸੇ ਦੇ ਘਰ ਅੱਗੇ ਕੂੜੇ ਦਾ ਢੇਰ
ਉਰੇ ਉਹ ਖੜੇ ਤੇ ਯਾਰ।
ਠੀਕ ਹੈ।
ਥੋੜਾ ਜਿਹਾ ਨਾ ਆਪਾਂ ਸਿਸਟਮ ਦੇ ਨਾਲ ਚੱਲਿਆ ਕਰੀਏ।
ਸਮਾਨ ਜੀ ਇਹਨਾਂ ਨੂੰ
ਚੰਗੀ ਤਨਖਾਹ ਮਿਲਦੀ ਆ, ਚੰਗੇ ਪੈਸੇ ਕਮਾਉਂਦੇ ਆ, ਹੈ ਲੋਕਾਂ ਦੇ ਪੈਸਿਆਂ ਤੇ ਐਸ਼ ਕਰਦੇ ਆ, ਇਸ ਤਰ੍ਹਾਂ ਥੋੜੀ ਕਰੀਦਾ ਹੁੰਦਾ।
ਪਰਸੋਂ ਜੀ ਕਿੰਨੇ ਕਰੋੜ ਦੇ ਪ੍ਰੋਜੈਕਟ ਹੈ ਜਿਹੜੇ ਹੁਣ? ਮੈਡਮ ਜੀ, ਆਹ ਦੇਖੋ ਜਰਾ, ਆਹ ਨਾਲੇ ਦਾ ਹਾਲ ਦੇਖ ਲਓ ਜੀ ਮਾੜਾ ਜਿਹਾ। ਮੈਡਮ ਜੀ, ਮੈਡਮ ਜੀ, ਆਹ ਤੁਹਾਡੇ ਮੁਲਾਜ਼ਮਾਂ ਦਾ ਹਾਲ ਦੇਖੋ ਨਾਲੇ ਦਾ। ਅੱਗੇ ਚੱਲੋ ਜੀ, ਅੱਗੇ ਹੁਣ ਅੱਗੇ ਚੱਲੋ। ਮੈਡਮ ਜੀ, ਦੇਖੋ ਇੱਧਰ ਹਾਲ ਤੇ ਦੇਖ।
ਵੱਖ ਵੱਖ ਸਮੱਸਿਆ ਦਾ ਮੌਕੇ ਤੇ ਹੱਲ ਕੀਤਾ ਜਾ ਰਿਹਾ ਮੈਡਮ ਅਨਮੋਲ ਗਗਨ ਮਾਨ ਜੀ ਵੱਲੋਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਜਿੰਨੇ ਕੰਮ ਇਹਨਾਂ ਨੇ ਗਿਣਾਏ ਨੇ, ਇੱਕ ਆਹ ਸ਼ਮਸ਼ਾਨ ਘਾਟ ਦੀ ਜਗ੍ਹਾ ਤੋਂ ਡੰਪ ਚੱਕਣਾ, ਇਹਨੂੰ ਇੱਕ ਨੋਟ ਕਰੋ। ਦੂਸਰਾ ਆ ਜਿਹੜੀ ਇੱਥੇ ਗੰਦਾ ਪਾਣੀ ਆਉਂਦਾ, ਪੁਲੀ ਸਾਫ਼ ਕਰਨੀ ਹੈ। ਇਹ ਦੋ ਕੰਮ ਇਹਨਾਂ ਨੂੰ ਇਮੀਡੀਏਟਲੀ ਨਾ ਅਹ, ਇਹਦਾ ਇਹ ਨਿਪਟਾਰਾ ਕਰਕੇ ਸਾਨੂੰ
ਇੱਕ ਵਾਰਡ ਨੰਬਰ ਵਾਰਡ ਨੰਬਰ ਚੌਦਾਂ ਜੀ,
ਵਾਰਡ ਨੰਬਰ ਚੌਦਾਂ ਚ ਕੀ ਕਰਨਾ ਜੀ?
ਅੱਗੇ ਨਾ ਤਾਂ ਉੱਥੇ ਸੀਵਰੇਜ ਪਈ ਹੈ, ਨਾ ਹੀ ਉੱਥੇ ਕੋਈ ਪ੍ਰੋਬਲਮ।
ਅੱਛਾ ਜੀ, ਵਾਰਡ ਵਾਰਡ ਨੰਬਰ ਚੌਦਾਂ ਦੇ ਵਿੱਚ ਸੀਵਰੇਜ।
ਅੱਗੇ ਚੱਲਣ ਦਿਓ ਜੀ।
ਕਰ।